ਜਾ ਕੈ ਸਿਮਰਨ ਸਭ ਕਛ ਪਾਈਐ, ਬਿਰਥੀ ਘਾਲ ਨਾ ਜਾਈ। ਤਿਸ ਪ੍ਰਭ ਤਿਆਗ ਅਵਰ ਕਤ ਰਾਚਹੁ, ਜੋ ਸਭ ਮਹਿ ਰਹਿਆ ਸਮਾਈ।
ਕੁਝ ਗੱਲਾਂ, ਕੁਝ ਸਿੱਖਿਆਵਾਂ, ਕੁਝ ਕੰਮ ਐਸੇ ਹੁੰਦੇ ਨੇ ਜੋ ਇੱਕ ਵਾਰ ਕਰ ਲਈਏ ਤੇ ਦੁਬਾਰਾ ਕਰਨ ਦੀ ਲੋੜ ਨਹੀਂ ਪੈਂਦੀ। ਜਾਂ ਤੇ ਉਹਨਾਂ ਨੂੰ ਜ਼ਿੰਦਗੀ 'ਚ ਕਰਨਾ ਹੀ ਇੱਕ ਵਾਰ ਹੁੰਦਾ ਹੈ, ਜਾਂ ਇੱਕ ਵਾਰ ਕੀਤਿਆਂ ਜੋ ਉਸ ਕੰਮ ਦੇ ਵਿੱਚੋਂ ਹਾਸਲ ਕਰਨਾ ਹੁੰਦਾ ਜਾਂ ਸਿੱਖਣਾ ਹੁੰਦਾ ਉਹ ਸਿੱਖ ਲਈਦਾ। ਪਰ ਜਦੋਂ ਗੱਲ ਆਉਂਦੀ ਹੈ ਸਿਮਰਨ ਦੀ ਤਾਂ ਇਹ ਘਾਲ ਹੈ, ਇਹ ਦੁਹਰਾਓ ਹੈ। ਪ੍ਰਭੂ ਦਾ ਸਿਮਰਨ ਇੱਕ ਵਾਰ ਕਰਨ ਵਾਲਾ ਕੰਮ ਨਹੀਂ, ਇਹਦੇ 'ਚ ਦੁਹਰਾਓ ਦੀ ਜ਼ਰੂਰਤ ਹੈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 617ਵੇਂ ਅੰਗ ਦੀ ਗੁਰਬਾਣੀ ਦੇ ਵਿੱਚ ਪ੍ਰਭੂ ਦੇ ਸਿਮਰਨ ਦੀ ਹੀ ਗੱਲ ਹੁੰਦੀ ਹੈ ਤੇ ਆਪਾਂ ਮਹੱਤਵਪੂਰਨ ਗੱਲ ਇਹ ਸਿੱਖਾਂਗੇ ਕਿ ਦੁਹਰਾਓ ਕਿਉਂ ਜ਼ਰੂਰੀ ਹੈ। ਵੀਡੀਓ ਨੂੰ ਅੰਤ ਤੱਕ ਵੇਖਣ ਦੀ ਕਿਰਪਾਲਤਾ ਕਰਿਓ ਤੇ ਆਪਣੇ ਸੱਜਣਾ ਮਿੱਤਰਾਂ ਦੇ ਨਾਲ ਜ਼ਰੂਰ ਸ਼ੇਅਰ ਕਰਿਓ।
Religion Outlook.
Sorath ਮਹਿਲਾ ਪੰਜਵਾਂ ਘਰ ਦੂਜਾ ਦੋ ਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਗਲ ਬਨਸਪਤ ਮਹਿ ਬੈਸੰਤਰ, ਸਗਲ ਦੂਧ ਮਹਿ ਘੀਆ। ਊਚ ਨੀਚ ਮਹਿ ਜੋਤ ਸਮਾਣੀ, ਘਟ ਘਟ ਮਾਧੋ ਜੀਆ।
ਹੇ ਭਾਈ, ਸਗਲ ਬਨਸਪਤ ਮਹਿ ਬੈਸੰਤਰ, ਜਿਵੇਂ ਸਾਰੀ ਬਨਸਪਤੀ ਦੇ ਵਿੱਚ ਅੱਗ ਮੌਜੂਦ ਹੈ ਪਰ ਗੁਪਤ ਹੈ। ਸਗਲ ਦੂਧ ਮਹਿ ਘੀਆ, ਹਰੇਕ ਕਿਸਮ ਦੇ ਦੁੱਧ ਦੇ ਵਿੱਚ ਘਿਓ ਮੌਜੂਦ ਹੈ, ਉਹ ਵੀ ਗੁਪਤ ਹੈ। ਬਨਸਪਤੀ ਨੂੰ ਜਿੰਨੇ ਮਰਜ਼ੀ ਧਿਆਨ ਦੇ ਨਾਲ ਵੇਖ ਲਈਏ, ਸਾਨੂੰ ਅੱਗ ਨਜ਼ਰ ਨਹੀਂ ਆਏਗੀ। ਦੁੱਧ ਨੂੰ ਜਿੰਨੇ ਵੀ ਧਿਆਨ ਦੇ ਨਾਲ ਵੇਖ ਲਈਏ, ਉਹਦੇ ਵਿੱਚ ਸਾਨੂੰ ਘਿਓ ਨਜ਼ਰ ਨਹੀਂ ਆਏਗਾ। ਇਹਦਾ ਮਤਲਬ ਇਹ ਤੇ ਨਹੀਂ ਕਿ ਉਹਦੇ ਅੰਦਰ ਘਿਓ ਹੈ ਨਹੀਂ। ਇਸੇ ਤਰ੍ਹਾਂ ਹੀ ਇਨਸਾਨ ਦੇ ਅੰਦਰ ਵੀ ਉਸ ਪਰਮਾਤਮਾ ਦਾ ਵਾਸ ਹੈ, ਹਰ ਜੀਵ ਦੇ ਅੰਦਰ ਉਸ ਪਰਮਾਤਮਾ ਦਾ ਵਾਸ ਹੈ। ਅੱਖਾਂ ਦੇ ਨਾਲ ਅਸੀਂ ਉਹਨੂੰ ਵੇਖ ਨਹੀਂ ਸਕਦੇ ਤਾਂ ਇਹਦਾ ਮਤਲਬ ਇਹ ਨਹੀਂ ਕਿ ਉਹ ਪਰਮਾਤਮਾ ਉੱਥੇ ਵਸਦਾ ਨਹੀਂ। ਊਚ ਨੀਚ ਮਹਿ ਜੋਤ ਸਮਾਣੀ, ਘਟ ਘਟ ਮਾਧੋ ਜੀਆ। ਚੰਗੇ ਮੰਦੇ ਸਭ ਤਰ੍ਹਾਂ ਦੇ ਜੀਵਾਂ ਦੇ ਵਿੱਚ ਪ੍ਰਭੂ ਦੀ ਜੋਤ ਸਮਾਈ ਹੋਈ ਹੈ। ਪਰਮਾਤਮਾ ਹਰੇਕ ਸਰੀਰ ਦੇ ਵਿੱਚ ਹੈ, ਸਭ ਜੀਵਾਂ ਦੇ ਵਿੱਚ ਹੈ।
ਸੰਤੋ ਘਟ ਘਟ ਰਹਿਆ ਸਮਾਹਿਓ। ਪੂਰਨ ਪੂਰ ਰਹਿਓ ਸਰਬ ਮਹਿ, ਜਲ ਥਲ ਰਮਈਆ ਆਇਓ।
ਹੇ ਸੰਤ ਜਨੋ, ਘਟ ਘਟ ਰਹਿਆ ਸਮਾਇਓ, ਪ੍ਰਮਾਤਮਾ ਹਰੇਕ ਸਰੀਰ ਦੇ ਵਿੱਚ ਮੌਜੂਦ ਹੈ। ਉਹ ਪੂਰੀ ਤਰ੍ਹਾਂ ਸਾਰੇ ਜੀਵਾਂ ਵਿੱਚ ਵਿਆਪਕ ਹੈ। ਉਹ ਸੋਹਣਾ ਰਾਮ ਪਾਣੀ ਵਿੱਚ ਹੈ, ਧਰਤੀ ਵਿੱਚ ਹੈ।
ਗੁਣ ਨਿਧਾਨ ਨਾਨਕ ਜਸ ਗਾਵੈ, ਸਤਿਗੁਰ ਭਰਮ ਚੁਕਾਇਓ। ਸਰਬ ਨਿਵਾਸੀ ਸਦਾ ਅਲੇਪਾ, ਸਭ ਮਹਿ ਰਹਿਆ ਸਮਾਇਓ।
ਹੇ ਭਾਈ, ਨਾਨਕ ਉਸ ਗੁਣਾਂ ਦੇ ਖਜ਼ਾਨੇ ਪ੍ਰਮਾਤਮਾ ਦੀ ਸਿਫਤ ਸਲਾਹ ਦਾ ਗੀਤ ਗਾਉਂਦਾ ਹੈ। ਗੁਣ ਨਿਧਾਨ ਨਾਨਕ ਜਸ ਗਾਵੈ, ਸਤਿਗੁਰ ਭਰਮ ਚੁਕਾਇਓ। ਗੁਰੂ ਨੇ ਨਾਨਕ ਦਾ ਭੁਲੇਖਾ ਦੂਰ ਕਰ ਦਿੱਤਾ ਹੈ। ਨਾਨਕ ਨੂੰ ਯਕੀਨ ਹੈ ਕਿ ਪ੍ਰਮਾਤਮਾ ਸਭ ਜੀਵਾਂ ਵਿੱਚ ਵਸਦਾ ਹੈ, ਪਰ ਮਾਇਆ ਦੇ ਮੋਹ ਤੋਂ ਨਿਰਲੇਪ ਹੈ, ਸਭ ਜੀਵਾਂ ਦੇ ਵਿੱਚ ਸਮਾ ਰਿਹਾ ਹੈ।
ਸੋਰਠ ਮਹਿਲਾ ਪੰਜਵਾਂ। ਜਾ ਕੈ ਸਿਮਰਨ ਹੋਏ ਆਨੰਦਾ, ਬਿਨਸੈ ਜਨਮ ਮਰਨ ਭੈ ਦੁਖੀ। ਚਾਰ ਪਦਾਰਥ ਨਵ ਨਿਧ ਪਾਵੈ, ਬਹੁਰ ਨ ਤ੍ਰਿਸ਼ਨਾ ਭੁਖੀ।
ਹੇ ਭਾਈ, ਜਿਸ ਪ੍ਰਭੂ ਦੇ ਸਿਮਰਨ ਨਾਲ ਤੂੰ ਖੁਸ਼ੀ ਭਰਿਆ ਜੀਵਨ ਜਿਉ ਸਕਦਾ ਹੈ, ਜਾ ਕੈ ਸਿਮਰਨ ਹੋਏ ਆਨੰਦਾ, ਪ੍ਰਮਾਤਮਾ ਦਾ ਸਿਮਰਨ ਕਰਦੇ ਹਾਂ ਤਾਂ ਮਨ ਦੇ ਵਿੱਚ ਆਨੰਦ ਦੀ ਅਵਸਥਾ ਪੈਦਾ ਹੋ ਜਾਂਦੀ ਹੈ। ਬਿਨਸੈ ਜਨਮ ਮਰਨ ਭੈ ਦੁਖੀ, ਜਨਮ ਮਰਨ ਦੇ ਸਾਰੇ ਹੀ ਡਰ ਤੇ ਦੁੱਖ ਦੂਰ ਹੋ ਜਾਂਦੇ ਨੇ। ਚਾਰ ਪਦਾਰਥ ਨਵ ਨਿਧ ਪਾਵੈ, ਜੀਵ, ਧਰਮ, ਅਰਥ, ਕਾਮ ਤੇ ਮੋਖ, ਇਹ ਚਾਰੇ ਪਦਾਰਥ ਤੇ ਦੁਨੀਆ ਦੇ ਨੌਂ ਖਜ਼ਾਨੇ ਹਾਸਲ ਕਰ ਸਕਦਾ ਹੈ ਪ੍ਰਮਾਤਮਾ ਦੇ ਸਿਮਰਨ ਨਾਲ। ਜਦੋਂ ਅਸੀਂ ਪ੍ਰਭੂ ਦਾ ਸਿਮਰਨ ਕਰਦੇ ਹਾਂ ਤਾਂ ਮਾਇਆ ਦੀ ਤ੍ਰੇਹ ਤੇ ਭੁੱਖ ਫਿਰ ਸਾਨੂੰ ਨਹੀਂ ਵਿਆਪਦੀ। ਮਾਇਕ ਮੋਹ ਤੋਂ ਸਾਡੀ ਖਲਾਸੀ ਹੋ ਜਾਂਦੀ ਹੈ, ਮੁਕਤੀ ਹਾਸਲ ਕਰ ਲੈਂਦੇ ਹਾਂ। ਅੱਗੇ ਚੱਲ ਕੇ ਅਸੀਂ ਜਾਣਾਂਗੇ ਕਿ ਸਿਮਰਨ ਕਰੀਏ ਕਿਵੇਂ ਤੇ ਸਿਮਰਨ ਦੀ ਬਰਕਤ ਨਾਲ ਮੁਕਤੀ ਕਿਵੇਂ ਹਾਸਲ ਹੋ ਜਾਂਦੀ ਹੈ।
ਜਾ ਕੋ ਨਾਮ ਲੈਤ ਤੂੰ ਸੁਖੀ,
ਸਾਸ ਸਾਸ ਧਿਆਵੋ ਠਾਕੁਰ ਕੋ, ਮਨ ਤਨ ਜੀਅਰੇ ਮੁਖੀ। ਰਹਾਉ। ਹੇ ਜੀਵ, ਜਿਸ ਪ੍ਰਮਾਤਮਾ ਦਾ ਨਾਮ ਸਿਮਰਿਆਂ ਤੂੰ ਸੁਖੀ ਹੋ ਸਕਦਾ ਹੈ, ਉਸ ਪਾਲਣਹਾਰ ਪ੍ਰਭੂ ਨੂੰ ਤੂੰ ਆਪਣੇ ਮਨੋਂ ਤਨੋਂ ਮੂੰਹ ਦੇ ਨਾਲ ਹਰੇਕ ਸਾਹ ਦੇ ਨਾਲ ਸਿਮਰਿਆ ਕਰ। ਸਾਸ ਸਾਸ ਧਿਆਵੋ ਠਾਕੁਰ। ਸ਼ਾਂਤ ਪਾਵੈ ਹੋਵੈ ਮਨ ਸ਼ੀਤਲ, ਅਗਨ ਨਾ ਅੰਤਰ ਧੁਖੀ। ਗੁਰ ਨਾਨਕ ਕੋ ਪ੍ਰਭੂ ਦਿਖਾਇਆ, ਜਲ ਥਲ ਤ੍ਰਿਭਾਵਨ ਰੁਖੀ। ਸ਼ਾਂਤ ਪਾਵੈ ਹੋਵੈ ਮਨ ਸ਼ੀਤਲ, ਪਰਮਾਤਮਾ ਦੇ ਸਿਮਰਨ ਦੀ ਬਰਕਤ ਨਾਲ ਤੂੰ ਸ਼ਾਂਤੀ ਹਾਸਲ ਕਰ ਸਕੇਗਾ। ਤੇਰੇ ਅੰਤਰ ਆਤਮੇ ਵਿੱਚ ਠੰਡਕ ਪੈ ਜਾਏਗੀ, ਠੰਡਾ ਠਾਰ ਹੋ ਜਾਏਗਾ, ਤੇਰੇ ਅੰਦਰੋਂ ਤ੍ਰਿਸ਼ਨਾ ਦੀ ਅੱਗ ਨਹੀਂ ਧੁਖੇਗੀ। ਹੇ ਭਾਈ, ਗੁਰੂ ਨੇ ਮੈਨੂੰ ਨਾਨਕ ਨੂੰ ਉਹ ਪ੍ਰਮਾਤਮਾ ਪਾਣੀ ਵਿੱਚ, ਧਰਤੀ ਵਿੱਚ, ਰੁੱਖਾਂ ਵਿੱਚ, ਸਾਰੇ ਸੰਸਾਰ ਵਿੱਚ ਵਸਦਾ ਵਿਖਾ ਦਿੱਤਾ ਹੈ। ਸੋਰਠ ਮਹਿਲਾ ਪੰਜਵਾਂ। ਕਾਮ ਕ੍ਰੋਧ ਲੋਭ ਝੂਠ ਨਿੰਦਾ, ਇਨ ਤੇ ਆਪ ਛਡਾਵੋ। ਇਹ ਭੀਤਰ ਤੇ ਇਨ ਕੋ ਡਾਰੋ, ਆਪਨ ਨਿਕਟ ਬੁਲਾਵੋ। ਹੇ ਪ੍ਰਭੂ, ਕਾਮ ਕ੍ਰੋਧ ਲੋਭ ਝੂਠ ਨਿੰਦਾ ਆਦਿਕ ਇਹਨਾਂ ਸਾਰੇ ਵਿਕਾਰਾਂ ਤੋਂ ਮੈਨੂੰ ਆਪ ਛੁਡਾ ਲੈ। ਮੇਰੇ ਇਸ ਮਨ ਵਿੱਚੋਂ ਇਹਨਾਂ ਵਿਕਾਰਾਂ ਨੂੰ ਕੱਢ ਦੇ, ਮੈਨੂੰ ਆਪਣੇ ਚਰਨਾਂ ਵਿੱਚ ਜੋੜੀ ਰੱਖ। ਆਪਨ ਨਿਕਟ ਬੁਲਾਵੋ, ਆਪਣੇ ਨੇੜੇ ਬੁਲਾ ਲਵੋ।
ਆਪਣੀ ਬਿਧ ਆਪ ਜਨਾਵੋ, ਹਰ ਜਨ ਮੰਗਲ ਗਾਵੋ। ਰਹਾਉ।
ਹੇ ਪ੍ਰਭੂ, ਆਪਣੀ ਭਗਤੀ ਦੀ ਜਾਂਚ ਤੂੰ ਮੈਨੂੰ ਆਪ ਸਿਖਾ, ਮੈਨੂੰ ਪ੍ਰੇਰਨਾ ਦੇ ਕਿ ਮੈਂ ਤੇਰੇ ਸੰਤ ਜਨਾਂ ਨਾਲ ਮਿਲ ਕੇ ਤੇਰੀ ਸਿਫਤ ਸਲਾਹ ਦੇ ਗੀਤ ਗਾਇਆ ਕਰਾਂ।
ਬਿਸਰ ਨਾਹੀ ਕਬਹੂ ਹੀਏ, ਤੇ ਇਹ ਬਿਧ ਮਨ ਮਹਿ ਪਾਵੋ। ਗੁਰ ਪੂਰਾ ਭੇਟਿਓ ਵਡ ਭਾਗੀ, ਜਨ ਨਾਨਕ ਕਤਹਿ ਨ ਧਾਵੋ।
ਹੇ ਪ੍ਰਭੂ, ਮੇਰੇ ਮਨ ਵਿੱਚ ਤੂੰ ਇਹੋ ਜਿਹੀ ਸਿੱਖਿਆ ਪਾ ਦੇ ਕਿ ਮੇਰੇ ਹਿਰਦੇ ਤੋਂ ਤੂੰ ਕਦੇ ਵੀ ਨਾ ਵਿਸਰੇ। ਹੇ ਦਾਸ ਨਾਨਕ, ਤੈਨੂੰ ਵੱਡੇ ਭਾਗਾਂ ਨਾਲ ਪੂਰਾ ਗੁਰੂ ਮਿਲ ਪਿਆ ਹੈ, ਹੁਣ ਤੂੰ ਹੋਰ ਕਿਸੇ ਪਾਸੇ ਨਾ ਦੌੜਦਾ ਫਿਰ। ਸਾਨੂੰ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰੂਪ ਵਿੱਚ ਗੁਰੂ ਮਿਲ ਗਿਆ ਹੈ। ਇਹ ਗੁਰੂ ਸਾਨੂੰ ਸ਼ਾਂਤੀ ਤੇ ਸੁੱਖ ਦੇਣ ਦੇ ਸਮਰੱਥ ਹੈ। ਅਸੀਂ ਵੀ ਸੁੱਖ ਸ਼ਾਂਤੀ ਦੀ ਭਾਲ ਦੇ ਵਿੱਚ ਹੋਰਨੀ ਪਾਸੇ ਨਾ ਭੱਜਦੇ ਫਿਰੀਏ।
ਤਨ ਮਨ ਦੇ ਨਾਲ ਗੁਰੂ ਦੇ ਲੜ ਲੱਗ ਜਾਈਏ, ਗੁਰੂ ਦੇ ਵਿੱਚ ਸਮਾ ਜਾਈਏ, ਗੁਰੂ ਨੂੰ ਆਪਣੇ ਜੀਵਨ ਦਾ ਅਨਿੱਖੜਵਾਂ ਅੰਗ ਬਣਾ ਲਈਏ, ਸਾਡੀ ਸਾਰੀ ਦੌੜ ਭੱਜ ਖਤਮ ਹੋ ਜਾਏਗੀ, ਅਸੀਂ ਆਨੰਦਿਤ ਹੋ ਜਾਵਾਂਗੇ।
ਸੋਰਠ ਮਹਿਲਾ ਪੰਜਵਾਂ। ਜਾਂ ਕੈ ਸਿਮਰਨ ਸਭ ਕਛ ਪਾਈਐ, ਬਿਰਥੀ ਘਾਲ ਨਾ ਜਾਈ। ਤਿਸ ਪ੍ਰਭ ਤਿਆਗ ਅਵਰ ਕਤ ਰਾਚਹੁ, ਜੋ ਸਭ ਮਹਿ ਰਹਿਆ ਸਮਾਈ।
ਹੇ ਭਾਈ, ਜਿਸ ਪ੍ਰਭੂ ਦੇ ਸਿਮਰਨ ਦੀ ਬਰਕਤ ਨਾਲ ਹਰੇਕ ਪਦਾਰਥ ਮਿਲ ਸਕਦਾ ਹੈ, ਜਾਂ ਕੈ ਸਿਮਰਨ ਸਭ ਕਛ ਪਾਈਐ, ਬਿਰਥੀ ਘਾਲ ਨਾ ਜਾਈ, ਸਿਮਰਨ ਦੀ ਕੀਤੀ ਹੋਈ ਮਿਹਨਤ ਕਦੇ ਵਿਅਰਥ ਨਹੀਂ ਜਾਂਦੀ। ਹੁਣ ਅਸੀਂ ਜਾਣੀਏ ਕਿ ਸਿਮਰਨ ਜੋ ਹੈ ਉਹ ਇੱਕ ਵਾਰ ਕਰਨ ਵਾਲੀ ਪ੍ਰਕਿਰਿਆ ਨਹੀਂ। ਇਹ ਨਹੀਂ ਕਿ ਅਸੀਂ ਕਿਸੇ ਗੁਰੂ ਘਰ ਗਏ, ਉੱਥੇ ਜਾ ਕੇ 10 ਮਿੰਟ, ਅੱਧਾ ਘੰਟਾ, ਘੰਟਾ ਜੋ ਵੀ ਸਮਾਂ ਅਸੀਂ ਬਿਤਾਇਆ, ਪ੍ਰਮਾਤਮਾ ਦਾ ਸਿਮਰਨ ਕੀਤਾ ਤੇ ਵਾਪਸ ਆ ਕੇ ਮਾਇਕ ਸੰਸਾਰ ਦੇ ਵਿੱਚ ਉਲਝ ਗਏ। ਇਹ ਵੀ ਨਹੀਂ ਕਿ ਤੁਸੀਂ ਸਿਰਫ ਸਵੇਰੇ ਜਾਂ ਸ਼ਾਮ ਨੂੰ 10-10, 15-15 ਮਿੰਟ ਪ੍ਰਭੂ ਦਾ ਸਿਮਰਨ ਕਰ ਲਿਆ ਤੇ ਤੁਸੀਂ ਸੋਚੋ ਕਿ ਇੰਨੇ ਨਾਲ ਹੀ ਸਿਮਰਨ ਦਾ ਜੋ ਲਾਹਾ ਹੈ ਉਹ ਤੁਸੀਂ ਲੈ ਪਾਓਗੇ। ਪ੍ਰਭੂ ਦਾ ਸਿਮਰਨ ਇੱਕ ਨਿਰੰਤਰ ਪ੍ਰਕਿਰਿਆ ਹੈ, ਹਰ ਸਾਹ ਦੇ ਨਾਲ ਕਰਨ ਵਾਲੀ ਪ੍ਰਕਿਰਿਆ ਹੈ। ਇੱਥੇ ਸਵਾਲ ਖੜ੍ਹਾ ਹੋ ਜਾਂਦਾ ਹੈ ਕਿ ਜੋ ਅਕਸਰ ਹੀ ਲੋਕ ਸੋਚਦੇ ਨੇ ਕਿ ਸਿਮਰਨ ਦਾ ਭਾਵ ਹੈ ਕਿ ਅੱਖਾਂ ਬੰਦ ਕਰਕੇ ਬੈਠ ਜਾਵੋ ਤੇ ਵਾਹਿਗੁਰੂ ਵਾਹਿਗੁਰੂ ਉਚਾਰੀ ਚੱਲੋ, ਤੇ ਫਿਰ ਜਦੋਂ ਹਰ ਸਾਹ ਦੇ ਨਾਲ ਪ੍ਰਭੂ ਦਾ ਸਿਮਰਨ ਦੀ ਗੱਲ ਆਉਂਦੀ ਹੈ ਤਾਂ ਦੋਨਾਂ ਗੱਲਾਂ ਦਾ ਆਪਸ ਦੇ ਵਿੱਚ ਮੇਲ ਨਹੀਂ ਬੈਠਦਾ ਕਿ ਹਰ ਸਾਹ ਦੇ ਨਾਲ ਅਸੀਂ ਵਾਹਿਗੁਰੂ ਵਾਹਿਗੁਰੂ ਕਿਵੇਂ ਕਰਦੇ ਰਹਿ ਸਕਦੇ ਹਾਂ। ਪ੍ਰੈਕਟੀਕਲ ਤੌਰ ਤੇ ਇਹ ਚੀਜ਼ ਸੰਭਵ ਹੀ ਨਹੀਂ ਹੈ। ਪ੍ਰਭੂ ਦੇ ਸਿਮਰਨ ਨੂੰ ਸਮਝਣ ਦੇ ਵਿੱਚ ਕਿਤੇ ਨਾ ਕਿਤੇ ਤੇ ਕੋਈ ਚੁੱਕ ਰਹਿ ਗਈ ਹੈ। ਹੁਣ ਅਸੀਂ ਇਹ ਸੋਚੀਏ ਕਿ ਅਸੀਂ ਕੁਛ ਵੀ ਕਰਦੇ ਹੋਈਏ ਹਰ ਸਾਹ ਦੇ ਨਾਲ ਹੀ ਮੰਨ ਕੇ ਚੱਲੋ ਕਿ ਜੋ ਸਾਡੇ ਅੰਦਰ ਪਰਮਾਤਮਾ ਬੈਠਾ ਹੈ ਉਹਦੇ ਇਨ ਟੱਚ ਅਸੀਂ ਹੁੰਦੇ ਹਾਂ। ਉਹਦੀ ਗੱਲ ਸੁਣਦੇ ਹਾਂ ਕਿ ਨਹੀਂ, ਉਹ ਇੱਕ ਵੱਖਰੀ ਗੱਲ ਹੈ, ਪਰ ਉਹਦੇ ਨਾਲ ਸੰਪਰਕ ਦੇ ਵਿੱਚ ਅਸੀਂ ਹਰ ਵਕਤ ਹਾਂ, ਪਰ ਉਸ ਸੰਪਰਕ ਦੇ ਬਾਰੇ ਅਸੀਂ ਚੇਤੰਨ ਨਹੀਂ ਹਾਂ, ਅਵਚੇਤਨ ਹਾਂ। ਉਹਦੀ ਮੌਜੂਦਗੀ ਦੇ ਬਾਰੇ 'ਚ ਅਸੀਂ ਚੇਤੰਨ ਹੋਣਾ ਹੈ। ਸਾਡੇ ਅੰਦਰ ਵਸਦੀ ਉਹ ਆਵਾਜ਼ ਪਰਮਾਤਮਾ ਹੈ, ਇਸ ਗੱਲ ਨੂੰ ਮੰਨਣਾ ਹੈ। ਉਸ ਪਰਮਾਤਮਾ ਨੇ ਇਹ ਇੰਨਾ ਅਦਭੁਤ ਸਿਸਟਮ ਬਣਾਇਆ ਹੈ, ਇਸ ਗੱਲ ਤੇ ਵਾਹ ਵਾਹ ਕਰਨੀ ਹੈ। ਅਸੀਂ ਮਹਿਸੂਸ ਕਰੀਏ ਇਸ ਗੱਲ ਨੂੰ, ਸਿਰਫ ਮੁਖੋਂ ਬੋਲੀਏ ਨਾ, ਮਹਿਸੂਸ ਕਰੀਏ ਕਿ ਵਾਹ, ਪਰਮਾਤਮਾ ਨੇ ਕਿੰਨੀ ਖੂਬਸੂਰਤ ਚੀਜ਼ ਬਣਾ ਦਿੱਤੀ ਹੈ ਕਿ ਮੇਰੇ ਅੰਦਰ ਹੀ ਵਸਿਆ ਹੋਇਆ ਹੈ, ਮੇਰੀ ਜ਼ਿੰਦਗੀ ਦੇ ਕਦਮ ਕਦਮ ਤੇ ਮੈਨੂੰ ਸਲਾਹ ਦਿੰਦਾ ਹੈ, ਮੈਨੂੰ ਦੱਸਦਾ ਹੈ ਕੀ ਸਹੀ ਹੈ, ਕੀ ਗਲਤ ਹੈ, ਕੀ ਮੈਨੂੰ ਕਰਨਾ ਚਾਹੀਦਾ ਹੈ, ਕੀ ਨਹੀਂ ਕਰਨਾ ਚਾਹੀਦਾ, ਕੀ ਕਰਾਂਗਾ ਤਾਂ ਭਵਿੱਖ ਦੇ ਵਿੱਚ ਜਾ ਕੇ ਮੈਨੂੰ ਕਿਸੇ ਤਰ੍ਹਾਂ ਦੀ ਕੋਈ ਤਕਲੀਫ ਨਹੀਂ ਮਹਿਸੂਸ ਕਰਨੀ ਪਏਗੀ, ਉਹਦੇ ਨਤੀਜਿਆਂ ਤੇ ਸ਼ਰਮਿੰਦਾ ਨਹੀਂ ਹੋਣਾ ਪਏਗਾ। ਉਹ ਪ੍ਰਮਾਤਮਾ ਸਾਨੂੰ ਦੱਸਦਾ ਹੈ ਕਿ ਇਹ ਕਰ, ਕਿਉਂਕਿ ਇਹ ਕਰੇਗਾ ਤਾਂ ਇਹਦੇ ਨਤੀਜਿਆਂ ਬਾਰੇ ਤੈਨੂੰ ਡਰਨ ਦੀ ਲੋੜ ਨਹੀਂ ਹੋਏਗੀ। ਬਸ ਅਸੀਂ ਚੇਤੰਨ ਨਹੀਂ, ਉਹਦੀ ਮੌਜੂਦਗੀ ਨੂੰ ਮੰਨਦੇ ਨਹੀਂ, ਅਸੀਂ ਪ੍ਰਮਾਤਮਾ ਨੂੰ ਬਾਹਰ ਹੀ ਖੋਜਦੇ ਫਿਰਦੇ ਹਾਂ। ਉਸ ਪ੍ਰਭੂ ਦਾ ਸਿਮਰਨ ਕਰਨਾ ਉਹਦੀ ਕਦਰ ਕਰਨਾ ਹੀ ਹੈ। ਜਦੋਂ ਇੱਕ ਇਨਸਾਨ ਕਿਸੇ ਦੂਸਰੇ ਇਨਸਾਨ ਦੀ ਬੜੀ ਕਦਰ ਕਰਦਾ, ਉਹਦਾ ਫੈਨ ਹੋਵੇ ਤੇ ਉਹਦੇ ਤੋਂ ਇੰਨਾ ਜ਼ਿਆਦਾ ਪ੍ਰਭਾਵਿਤ ਹੋਵੇ ਕਿ ਆਪਣੇ ਜੀਵਨ ਦੇ ਵਿੱਚ ਉਹਦੇ ਵਰਗੇ ਕੰਮ ਕਰਨ ਲੱਗ ਜਾਵੇ, ਵਾਰ-ਵਾਰ ਉਹਦੀਆਂ ਗੱਲਾਂ ਕਰੇ ਜਿਹਦਾ ਉਹ ਫੈਨ ਹੈ, ਤੇ ਜੋ ਫੈਨ ਹੈ ਉਹਦੇ ਲਈ ਅਕਸਰ ਇਹ ਗੱਲ ਕਹਿ ਦਿੱਤੀ ਜਾਂਦੀ ਹੈ ਕਿ ਇਹ ਤਾਂ ਸਾਰਾ ਦਿਨ ਉਹਦਾ ਹੀ ਨਾਮ ਰਟਦਾ ਰਹਿੰਦਾ ਹੈ। ਉੱਥੇ ਉਹ ਇਨਸਾਨ ਅਸਲ ਦੇ ਵਿੱਚ ਉਹਦਾ ਨਾਮ ਨਹੀਂ ਦੁਹਰਾ ਰਿਹਾ ਹੁੰਦਾ। ਜਿਵੇਂ ਕਿ ਆਪਾਂ ਵਾਹਿਗੁਰੂ ਵਾਹਿਗੁਰੂ ਦੁਹਰਾਉਣ ਲੱਗ ਜਾਂਦੇ ਹਾਂ, ਉੱਥੇ ਉਹ ਦੁਹਰਾ ਨਹੀਂ ਰਿਹਾ ਹੁੰਦਾ ਨਾਮ, ਬਸ ਉਹਦੀ ਕਦਰ ਕਰ ਰਿਹਾ ਹੁੰਦਾ ਹੈ। ਉਸ ਇਨਸਾਨ ਦੇ ਕੰਮਾਂ ਦੇ ਵਿੱਚੋਂ, ਉਹਦੀ ਬਿਰਤੀ ਦੇ ਵਿੱਚੋਂ, ਉਹਦੀ ਸੋਚ ਦੇ ਵਿੱਚੋਂ ਜਿਹਦਾ ਉਹ ਫੈਨ ਹੈ ਉਹਦੀ ਕਦਰ ਝਲਕਦੀ ਹੈ। ਅਸੀਂ ਪ੍ਰਮਾਤਮਾ ਦੇ ਫੈਨ ਹੋ ਜਾਈਏ, ਅਸੀਂ ਉਸ ਪ੍ਰਮਾਤਮਾ ਦੀ ਕਦਰ ਕਰੀਏ, ਸਾਡੀਆਂ ਗੱਲਾਂ ਦੇ ਵਿੱਚ ਉਸ ਪ੍ਰਮਾਤਮਾ ਦੀ ਗੱਲ ਹੋਵੇ, ਸਾਡੀ ਸੋਚ ਦੇ ਵਿੱਚ ਉਸ ਪ੍ਰਮਾਤਮਾ ਦਾ ਵਾਸ ਹੋਵੇ। ਕੁਝ ਵੀ ਕਰੀਏ, ਕੁਝ ਹਾਸਲ ਕਰੀਏ, ਇਹ ਸੋਚ ਹੋਵੇ ਕਿ ਉਸ ਪ੍ਰਮਾਤਮਾ ਦੀ ਬਖਸ਼ਿਸ਼ ਹੈ ਇਹ। ਤੇ ਸਿਰਫ ਸੁਖਦਾਇਕ ਚੀਜ਼ਾਂ ਹੀ ਨਹੀਂ, ਕੋਈ ਦੁਖਦਾਇਕ ਘਟਨਾ ਵੀ ਹੋਵੇ ਤੇ ਉਹਨੂੰ ਵੀ ਉਸ ਪ੍ਰਮਾਤਮਾ ਦੀ ਬਖਸ਼ਿਸ਼ ਹੀ ਸਮਝੀਏ। ਸੋ ਚੱਤੋ ਪਹਿਰ ਉਸ ਪ੍ਰਮਾਤਮਾ ਦੀ ਮੌਜੂਦਗੀ ਨੂੰ ਮਹਿਸੂਸ ਕਰਨਾ, ਉਸ ਪ੍ਰਮਾਤਮਾ ਦੀ ਕਦਰ ਸਾਡੇ ਮਨ ਦੇ ਵਿੱਚ ਵਸੀ ਹੋਣਾ, ਇਹੀ ਉਸ ਪ੍ਰਮਾਤਮਾ ਦਾ ਸਿਮਰਨ ਹੈ। ਤੇ ਜਿੱਥੋਂ ਤੱਕ ਗੱਲ ਹੈ ਦਿਨ ਦੇ ਵਿੱਚ ਕੁਝ ਮਿੰਟ ਵਾਹਿਗੁਰੂ ਵਾਹਿਗੁਰੂ ਜਪਣ ਦੀ, ਤਾਂ ਇਹ ਪ੍ਰਕਿਰਿਆ ਆਪਣੇ ਆਪ ਦੇ ਵਿੱਚ ਫਜ਼ੂਲ ਨਹੀਂ ਹੈ। ਕੋਈ ਵੀ ਇਨਸਾਨ ਜਦੋਂ ਪ੍ਰਮਾਤਮਾ ਦੇ ਨਾਲ ਸਾਂਝ ਪਾਉਣ ਦੇ ਰਸਤੇ ਤੇ ਤੁਰੇਗਾ, ਉਹਦੀ ਸ਼ੁਰੂਆਤ ਇੱਥੋਂ ਹੀ ਹੋਣੀ ਹੈ ਕਿ ਉਹ ਕੁਝ ਮਿੰਟ ਕੱਢੇਗਾ, ਵਾਹਿਗੁਰੂ ਵਾਹਿਗੁਰੂ ਕਰੇਗਾ। ਹੌਲੀ ਹੌਲੀ ਉਹਦੀ ਸਾਂਝ ਵੱਧਦੀ ਜਾਏਗੀ। ਫਿਰ ਉਹਨੂੰ ਖਾਸ ਤੌਰ ਤੇ ਬੈਠ ਕੇ ਵਾਹਿਗੁਰੂ ਵਾਹਿਗੁਰੂ ਕਰਨ ਦੀ ਲੋੜ ਨਹੀਂ ਪਏਗੀ। ਪ੍ਰਮਾਤਮਾ ਦੀ ਮੌਜੂਦਗੀ ਦਾ ਅਹਿਸਾਸ ਹਰ ਵਕਤ ਉਹਦੇ ਨਾਲ ਮੌਜੂਦ ਰਹੇਗਾ। ਫਿਰ ਗੱਲ ਆ ਜਾਂਦੀ ਹੈ ਕਿ ਇਹ ਘਾਲ ਹੈ, ਦੁਹਰਾਓ ਜ਼ਰੂਰੀ ਹੈ। ਇਹ ਨਹੀਂ ਕਿ ਕਿਸੇ ਕੰਮ ਨੂੰ ਕਰਦੇ ਹੋਏ ਤੇ ਅਸੀਂ ਪ੍ਰਮਾਤਮਾ ਦੀ ਮੌਜੂਦਗੀ ਮਹਿਸੂਸ ਕੀਤੀ, ਪਰ ਕਿਸੇ ਦੂਸਰੇ ਕੰਮ ਨੂੰ ਕਰਦੇ ਹੋਏ ਉਸ ਪ੍ਰਮਾਤਮਾ ਨੂੰ ਦਰਕਿਨਾਰ ਕਰ ਦਿੱਤਾ, ਉਹਦੀ ਸਲਾਹ ਨਹੀਂ ਮੰਨੀ। ਹਰ ਵਕਤ ਹਰ ਕੰਮ ਕਰਦੇ ਹੋਏ, ਹਰ ਫੈਸਲਾ ਲੈਂਦੇ ਹੋਏ ਉਹਦੀ ਮੌਜੂਦਗੀ ਨੂੰ ਮੰਨਣਾ ਪਏਗਾ, ਮਹਿਸੂਸ ਕਰਨਾ ਪਏਗਾ।
ਫੇਰ ਹੀ ਪਰਮਾਤਮਾ ਦੇ ਇਸ ਸਿਮਰਨ ਦਾ ਲਾਹਾ ਅਸੀਂ ਲੈ ਪਾਵਾਂਗੇ। ਅੱਗੇ ਚੱਲੀਏ ਕਿ ਤਿਸ ਪ੍ਰਭ ਤਿਆਗ ਅਵਰ ਕਤ ਰਾਚੋ, ਜੋ ਸਭ ਮਹਿ ਰਹਿਆ ਸਮਾਈ। ਜਿਹੜਾ ਪ੍ਰਭੂ ਸਾਰੀ ਸ੍ਰਿਸ਼ਟੀ 'ਚ ਮੌਜੂਦ ਆ, ਉਹਨੂੰ ਛੱਡ ਕੇ ਹੋਰ ਕਿਹੜੇ ਪਾਸੇ ਮਸਤ ਹੋ ਰਹੇ ਹੋ?
ਹਰ ਹਰ ਸਿਮਰਹੁ ਸੰਤ ਗੋਪਾਲਾ, ਸਾਧ ਸੰਗ ਮਿਲ ਨਾਮ ਧਿਆਵੋ, ਪੂਰਨ ਹੋਵੈ ਘਾਲਾ।
ਰਹਾਉ। ਹੇ ਸੰਤ ਜਨੋ, ਸ੍ਰਿਸ਼ਟੀ ਦੇ ਪਾਲਣਹਾਰ ਨੂੰ ਸਦਾ ਸਿਮਰਦੇ ਰਹੋ। ਸਾਧ ਸੰਗਤ ਵਿੱਚ ਮਿਲ ਕੇ ਪ੍ਰਭੂ ਦਾ ਨਾਮ ਸਿਮਰਿਆ ਕਰੋ। ਸਿਮਰਨ ਦੀ ਮਿਹਨਤ ਜ਼ਰੂਰ ਸਫਲ ਹੋ ਜਾਂਦੀ ਹੈ। ਸੰਗਤ ਦੇ ਵਿੱਚ ਮਿਲੋ, ਪ੍ਰਮਾਤਮਾ ਦੀ ਗੱਲ ਕਰੋ, ਪ੍ਰਮਾਤਮਾ ਦੇ ਬਾਰੇ 'ਚ ਆਪਣੇ ਆਪਣੇ ਵਿਚਾਰ ਇੱਕ ਦੂਜੇ ਨਾਲ ਸਾਂਝੇ ਕਰੋ। ਇਸ ਤਰ੍ਹਾਂ ਪ੍ਰਮਾਤਮਾ ਦੀ ਸਮਝ ਤੁਹਾਡੇ ਹਿਰਦੇ ਦੇ ਵਿੱਚ ਗਹਿਰੀ ਹੁੰਦੀ ਜਾਏਗੀ ਤੇ ਨਾਲ ਹੀ ਪ੍ਰਮਾਤਮਾ ਦੇ ਨਾਲ ਤੁਹਾਡੀ ਸਾਂਝ ਵੀ ਗੂੜ੍ਹੀ ਹੁੰਦੀ ਜਾਏਗੀ।
ਸਾਰ ਸਮਾਲੈ ਨਿਤ ਪ੍ਰਤਪਾਲੈ, ਪ੍ਰੇਮ ਸਹਿਤ ਗਲ ਲਾਵੈ। ਕਹੋ ਨਾਨਕ ਪ੍ਰਭ ਤੁਮਰੇ ਬਿਸਰਤ, ਜਗਤ ਜੀਵਨ ਕੈਸੇ ਪਾਵੈ।
ਹੇ ਭਾਈ, ਉਹ ਪ੍ਰਮਾਤਮਾ ਸਭ ਜੀਵਾਂ ਦੀ ਸਾਰ ਲੈ ਕੇ ਸੰਭਾਲ ਕਰਦਾ ਹੈ, ਸਦਾ ਪਾਲਣਾ ਕਰਦਾ ਹੈ, ਸਿਮਰਨ ਕਰਨ ਵਾਲਿਆਂ ਨੂੰ ਪ੍ਰੇਮ ਨਾਲ ਆਪਣੇ ਗਲੇ ਲਾਉਂਦਾ ਹੈ। ਹੇ ਨਾਨਕ ਆਖੋ, ਹੇ ਪ੍ਰਭੂ, ਤੈਨੂੰ ਵਿਸਾਰ ਕੇ ਜੀਵ ਤੈਨੂੰ ਕਿਵੇਂ ਮਿਲ ਸਕਦਾ ਹੈ, ਜੇ ਤੂੰ ਹੀ ਸਾਰੇ ਜੀਵਾਂ ਦੀ ਜ਼ਿੰਦਗੀ ਦਾ ਸਹਾਰਾ ਹੈ।
ਸੋਰਠ ਮਹਿਲਾ ਪੰਜਵਾਂ। ਅਬਿਨਾਸ਼ੀ ਜੀਅਨ ਕੋ ਦਾਤਾ, ਸਿਮਰਤ ਸਭ ਮਲ ਖੋਈ। ਗੁਣ ਨਿਧਾਨ ਭਗਤਨ ਕੋ ਬਰਤਨ, ਬਿਰਲਾ ਪਾਵੈ ਕੋਈ।
ਹੇ ਭਾਈ, ਉਸ ਪਰਮਾਤਮਾ ਦਾ ਸਿਮਰਨ ਕੀਤਿਆਂ ਮਨ ਤੋਂ ਵਿਕਾਰਾਂ ਦੀ ਸਾਰੀ ਮੈਲ ਲਹਿ ਜਾਂਦੀ ਹੈ। ਉਹ ਪਰਮਾਤਮਾ ਜੋ ਨਾਸ ਰਹਿਤ ਹੈ, ਜੋ ਸਾਰੇ ਜੀਵਾਂ ਨੂੰ ਦਾਤਾਂ ਦੇਣ ਵਾਲਾ ਹੈ, ਉਹ ਪ੍ਰਭੂ ਸਾਰੇ ਗੁਣਾਂ ਦਾ ਖਜ਼ਾਨਾ ਹੈ, ਭਗਤਾਂ ਵਾਸਤੇ ਹਰ ਵੇਲੇ ਦਾ ਸਹਾਰਾ ਹੈ, ਪਰ ਕੋਈ ਵਿਰਲਾ ਮਨੁੱਖ ਉਸ ਦਾ ਮਿਲਾਪ ਹਾਸਲ ਕਰਦਾ ਹੈ।
ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਈ, ਜਾਂ ਕੀ ਸ਼ਰਨ ਪਿਆ ਸੁਖ ਪਾਈਐ, ਬਾਹੁੜ ਦੁਖ ਨ ਹੋਈ। ਰਹਾਉ।
ਹੇ ਮੇਰੇ ਮਨ, ਉਸ ਪ੍ਰਭੂ ਨੂੰ ਜਪਿਆ ਕਰੋ ਜੋ ਸਭ ਤੋਂ ਵੱਡਾ ਹੈ, ਜੋ ਸ੍ਰਿਸ਼ਟੀ ਦਾ ਪਾਲਣ ਵਾਲਾ ਹੈ, ਜਿਸ ਦਾ ਆਸਰਾ ਲਿਆਂ ਸੁੱਖ ਪ੍ਰਾਪਤ ਕਰ ਲਈਦਾ ਹੈ, ਫਿਰ ਕਦੇ ਦੁੱਖ ਨਹੀਂ ਵਿਆਪਦਾ।
ਵਡ ਭਾਗੀ ਸਾਧ ਸੰਗ ਪ੍ਰਾਪਤ, ਤਿਨ ਭੇਟਤ ਦੁਰਮਤ ਖੋਈ। ਤਿਨ ਕੀ ਧੂਰ ਨਾਨਕ ਦਾਸ ਬਾਛੈ, ਜਿਨ ਹਰ ਨਾਮ ਹਿਰਦੈ ਪਰੋਈ।
ਹੇ ਭਾਈ, ਵੱਡੀ ਕਿਸਮਤ ਨਾਲ ਭਲੇ ਮਨੁੱਖਾਂ ਦੀ ਸੰਗਤ ਹਾਸਲ ਹੁੰਦੀ ਹੈ। ਉਹਨਾਂ ਨੂੰ ਮਿਲਿਆਂ ਖੋਟੀ ਬੁੱਧ ਨਾਸ ਹੋ ਜਾਂਦੀ ਹੈ। ਦਾਸ ਨਾਨਕ ਵੀ ਉਹਨਾਂ ਦੇ ਚਰਨਾਂ ਦੀ ਧੂੜ ਮੰਗਦਾ ਹੈ, ਜਿਨ੍ਹਾਂ ਨੇ ਪ੍ਰਮਾਤਮਾ ਦਾ ਨਾਮ ਆਪਣੇ ਹਿਰਦੇ ਵਿੱਚ ਪਰੋ ਰੱਖਿਆ ਹੈ। ਸੋ ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 617ਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ। ਉਮੀਦ ਕਰਦੇ ਹਾਂ ਕਿ ਅੱਜ ਦੀ ਅੰਗ ਦੀ ਗੁਰਬਾਣੀ ਪੜ੍ਹ ਕੇ, ਸੁਣ ਕੇ, ਸਮਝ ਕੇ ਤੁਸੀਂ ਪ੍ਰਭੂ ਦੇ ਸਿਮਰਨ ਪ੍ਰਤੀ ਹੋਰ ਵੀ ਵਧੇਰੇ ਪ੍ਰੇਰਿਤ ਹੋਏ ਹੋਵੋਗੇ। ਸਿਮਰਨ ਕਿਵੇਂ ਕਰਨਾ ਹੈ, ਇਹਦੇ ਬਾਰੇ ਤੁਹਾਡੀ ਸਮਝ ਦੇ ਵਿੱਚ ਵਾਧਾ ਹੋਇਆ ਹੋਵੇਗਾ। ਆਓ ਅਰਦਾਸ ਕਰੀਏ ਉਸ ਪ੍ਰਮਾਤਮਾ ਦੇ ਅੱਗੇ ਕਿ ਹੇ ਪ੍ਰਮਾਤਮਾ, ਸਾਨੂੰ ਆਪਣੇ ਸਿਮਰਨ ਦੀ ਦਾਤ ਬਖਸ਼, ਸਾਨੂੰ ਆਪਣੇ ਚਰਨਾਂ ਦੇ ਵਿੱਚ ਜੋੜੀ ਰੱਖ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।